ਤੁਸੀਂ ਦੱਸੋ ਵੀ ਲੈਟਰਨ ਦੇ ਉੱਤੇ ਸਾਫ਼ ਕਰਨੀ ਸਜ਼ਾ? ਕੀ ਸਜ਼ਾ ਬਈ? ਇਹ ਤਾਂ ਮੈਂ ਕਿੰਨੇ ਵਾਰੀ ਕਰਕੇ ਆਇਆ। ਉਸ ਤੋਂ ਬਾਅਦ ਜੋੜੇ ਸਾਫ਼ ਕਰਨੇ, ਇਹ ਸਜ਼ਾ?
ਇੱਕ ਇੱਕ ਇਹ ਵੀ ਹੈ ਨਾ, ਮਤਲਬ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਇਹ ਅਯੋਗ ਸਾਬਤ ਹੋਈ ਹੈ, ਇਹ ਇਹਨਾਂ ਨੂੰ ਹੁਣ ਪਾਸੇ ਕਰਕੇ ਇਹਨਾਂ ਦੇ ਅਸਤੀਫੇ ਲੈ ਕੇ ਨਵੀਂ ਮੁੜ ਤੋਂ ਮੈਂਬਰਸ਼ਿਪ ਕਮੇਟੀ ਬਣਾ ਦਿੱਤੀ ਗਈ ਹੈ। ਇਹ ਵੀ ਤਾਂ ਇੱਕ ਸਜ਼ਾ ਲੱਗੀ।
ਉਹ ਤਾਂ ਉਹ ਤਾਂ ਜੀ ਅਸਤੀਫਾ ਤਾਂ ਸਿੰਘ ਸਾਹਿਬ ਉਹਨਾਂ ਨੇ ਪਹਿਲਾਂ ਦੇਤਾ ਸੀ, ਉਹ ਪਲਾਨ ਦੇ ਤਹਿਤ ਹੀ ਹੋਇਆ ਸਾਰਾ ਕੁਝ, ਐ ਨਹੀਂ ਹੋਇਆ। ਸਿਰਫ ਉੱਥੇ ਅਕਾਲ ਤਖਤ ਤੇ ਬਾਦਲ ਦਲ ਚੋਂ ਗਏ ਤੇ ਬਾਦਲ ਦਲ ਦੇ ਵਿੱਚ ਖੜੇ, ਉਹ ਉਹਨਾਂ ਦਾ ਇਕੱਠ ਹੋਇਆ। ਪੰਥ ਦਾ ਦੱਸੋ ਕਿਹੜਾ ਬੰਦਾ ਹੈ? ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਆਇਆ? ਕੌਮ ਦੇ ਬੰਦੀ ਸਿੰਘ ਆ ਜਿਹੜੀ ਲੜਾਈ ਲੜੇ, ਉਹਨਾਂ ਦਾ ਕੋਈ ਬੰਦਾ ਆਇਆ? ਹੋਰ ਕੌਮ ਦੇ ਜਿੰਨੀਆਂ ਆਪਣੀਆਂ ਸੰਪਰਦਾਵਾਂ ਕਿੰਨੀਆਂ, ਉਹਨਾਂ ਦਾ ਕੋਈ ਵਿਚਾਰ ਇੱਥੇ ਲਿਆ ਗਿਆ? ਕੋਈ ਤਾਂ ਲਿਆ ਤਾਂ ਗਿਆ ਹੀ ਨਹੀਂਗਾ। ਇਹ ਫੈਸਲਾ ਕੀ ਹੋਇਆ ਮੈਨੂੰ ਦੱਸੋ? ਕਮੇਟੀ ਕਿਹਦੀ ਬਣੀ ਆ? ਕਮੇਟੀ ਕੌਣ ਚੋਂ ਬਣੀ ਆ? ਕਮੇਟੀ ਚੋਂ ਬਣਾ ਤੇ ਝੁੰਦਾ ਸਾਹਿਬ ਦੀ ਕਮੇਟੀ ਆ ਨਾ, ਉਹ ਤਾਂ ਪਹਿਲਾਂ ਬਣੀ ਸੀ। ਕਮੇਟੀ ਦੇ ਵਿੱਚ ਉਹੀ ਮੈਂਬਰ ਇੱਕ ਦੋ ਵੱਧ ਪਾਤੇ ਹੋਣੇ। ਉਹ ਕਿਹਦੇ ਦਲ ਕਿਹਦੇ ਦਲ ਦੇ ਆ ਦੱਸੋ? ਉਹ ਨਿਊਟਰਲ ਹੈਗਾ ਬੰਦਾ ਕੋਈ? ਦੱਸੋ ਮੈਨੂੰ, ਦੱਸੋ।
ਭਾਈ ਭਾਈ ਅਮਰੀਕ ਸਿੰਘ ਦੀ ਕਹਿੰਦੇ ਬੇਟੀ।
ਚਲੋ ਇੱਕ ਬੇਟੀ ਹੋਊਗੀ, ਇੱਕ ਬੇਟ ਲੋਕਾਂ ਦੀ ਅੱਖਾਂ ਘੱਟਾ ਪਾਉਣ ਕਾਰਨ ਸਾਡੀ ਧੀ ਰਾਣੀ ਉਹ ਪਾਤੀ ਹੈ, ਚੰਗੀ ਗੱਲ ਪਾਤੀ ਹੈ। ਪਰ ਮੈਨੂੰ ਦੱਸੋ ਵੀ ਇਹ ਸਾਰੇ ਜਦੋਂ ਇਕੱਠੇ ਹੋਣਗੇ, ਉਹ ਵਿਚਾਰੀ ਬੀਬੀ ਫੈਸਲਾ ਕੀ ਕਰੂਗੀ, ਕੀ ਕਰੂਗੀ? ਤੇ ਫੈਸਲਾ ਤਾਂ ਜੀ ਬਹੁਮਤ ਨਾਲ ਹੁੰਦਾ। ਤੁਸੀਂ ਦੱਸੋ, ਕੁਝ ਬੰਦਿਆਂ ਨੇ ਤਾਂ ਚੰਗੇ ਕਹਿਣਾ ਹੁੰਦਾ। ਜਦੋਂ ਗੁਰੂ ਦੀ ਬੇਅਦਬੀ ਹੋਈ ਸੀ, ਜਿਹੜੇ ਬੰਦੇ ਉਦੋਂ ਗੁਰੂ ਵੱਲ ਨਹੀਂ ਚੱਲੇ, ਨਾ ਉਹ ਅਸਤੀਫੇ ਦੇ ਕੇ ਗਏ ਐ, ਨਾ ਉਹਨਾਂ ਨੇ ਕੁਝ ਕਹਿ ਲਿਆ, ਚੁੱਪ ਰਹੇ, ਮੂਕ ਦਏ ਐ, ਕੈਬਨਿਟ ਵੀ ਮੂਕ ਰਹੀ ਐ। ਤੇ ਫਿਰ ਜੇ ਉਹ ਬੰਦੇ ਹੁਣ ਕਿਉਂ ਬੋਲਣਗੇ ਜਿਹੜੇ ਉਹਨਾਂ ਦੇ ਉਹ ਸਮਰਥਕ ਹੈ? ਜਦੋਂ ਉਦੋਂ ਸਾਰੇ ਹੀ ਨਹੀਂ ਬੋਲੇ ਜਦੋਂ ਗੁਰੂ ਦੀ ਬੇਅਦਬੀ ਹੋਈ ਹੈ। ਬਰਗਾੜੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਦਾ ਐਮਪੀ ਬਣ ਗਿਆ ਨਾ। ਜੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵੇਲੇ ਜਿਹੜੇ ਬੰਦੇ ਇੱਕ ਧਰਮ ਨਾਲੋਂ ਧੜੇ ਦੇ ਨਾਲ ਖੜੇ ਰਹੇ ਹੈ, ਤੇ ਫਿਰ ਭਾਈ ਉਹ ਬੰਦੇ ਅੱਜ ਤੱਕ ਨਾਲ ਖੜ ਕੇ ਕੋਈ ਇਨਸਾਫ ਐਂ ਦੇ ਸਕਦੇ ਹੋ? ਤਾਂ ਬੋਲੀ ਉਹੀ ਬੋਲਣਗੇ। ਹੈਂ, ਗੋਲਮੋਲ ਤਾਂ ਮੈਂ ਵੀ ਗੱਲ ਕਰ ਸਕਦਾ, ਮੈਂ ਵੀ ਕਰ ਸਕਦਾ, ਮੈਨੂੰ ਗੱਲ ਨਹੀਂ ਕਰਨੀ ਆਉਂਦੀ, ਮੈਨੂੰ ਸਿਆਸਤ ਨਹੀਂ ਕਰਨੀ ਆਉਂਦੀ, ਪਰ ਸਿਧਾਂਤ ਵੱਡਾ ਹੁੰਦਾ। ਤੇ ਫਿਰ ਤੁਸੀਂ ਦੱਸੋ, ਜੇ ਗੁਰੂ ਸਾਹਿਬ ਨੇ ਜਦ ਗੱਦੀ ਦੇਣੀ ਹੁੰਦੀ, ਆਪਦੇ ਪੁੱਤਾਂ ਨੂੰ ਨਹੀਂ ਦਿੱਤੀ ਗੁਰੂ ਨਾਨਕ ਪਾਤਸ਼ਾਹ ਨੇ, ਭਾਈ ਲਹਿਣੇ ਨੂੰ ਦੇਤੀ ਨਾ ਗੱਦੀ ਦੇਤੀ। ਇਹ ਸਿਧਾਂਤ ਦੀ ਗੱਲ ਹੈ। ਇਹ ਜਿਹੜਾ ਫੈਸਲਾ ਹੋਇਆ ਹੈ, ਇਹ ਗੋਂਗਲੂਆਂ ਤੋਂ ਮਿੱਟੀ ਝਾੜ ਲਈ ਹੋਇਆ। ਇਹਨਾਂ ਨੇ ਫੈਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਪੂਰੀ ਤਰ੍ਹਾਂ ਬਚਾ ਲਿਆ। ਲੰਮੇ ਸਮੇਂ ਦੇ ਵਿੱਚ ਪਤਾ ਲੱਗੂ, ਇੱਕ ਬਹੁਤ ਵੱਡਾ ਇਕੱਠ ਹੋਊਗਾ। ਇਕੱਠ ਹੋ ਕੇ ਜੀ ਪੰਥ 'ਚ ਜੀ ਏਕਤਾ ਹੋ ਗਈ ਜੀ, ਏਕਤਾ ਹੋਈ, ਪੰਥ ਇਕੱਠਾ ਹੋ ਗਿਆ, ਇਕੱਠਾ ਹੋ ਗਿਆ, ਇਕੱਠਾ ਹੋ ਗਿਆ। ਤੇ ਵੱਡੇ ਵੱਡੇ ਕਰਕੇ ਤੇ ਜਥੇਦਾਰਾਂ ਨੇ ਇਹਨਾਂ ਨੇ ਜਾ ਕੇ ਉਹਨਾਂ ਦੇ ਗਲ ਦੇ ਵਿੱਚ ਫੇਰੇ ਪਰਾਤ ਦੇਣਾ ਹੈ। ਇਹ ਤਾਂ ਨਹੀਂ ਕਿਹਾ ਗਿਆ ਕਿ ਇਹ ਲੀਡਰਸ਼ਿਪ ਨਲਾਇਕ ਚੱਲ ਕਹਦੇ, ਤਾਂ ਕਹਿਣਾ ਪਊਗਾ। ਇਹ ਤਾਂ ਕਹਿੰਦੇ ਜਦੋਂ ਰਿਜ਼ਾਈਨ ਦਿੱਤਾ ਕਹਿਣਾ ਪਊਗਾ। ਉਹਨਾਂ ਨੇ ਤੇ ਇਹ ਇਹ ਆਰਡਰ ਤਾਂ ਜਾਰੀ ਨਹੀਂ ਨਾ ਕੀਤਾ ਕਿ ਭਾਈ ਇਹ ਅੱਜ ਤੋਂ ਬਾਅਦ ਦਸ ਜਾਂ ਪੰਦਰਾਂ ਸਾਲ ਲਈ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਕੌਮ ਦੀ ਲੜਾਈ ਨਹੀਂ ਲੜਨਗੇ। ਤੁਸੀਂ ਇਹ ਦੱਸੋ, ਜਿਹੜਾ ਸਿੱਖਾਂ ਨੂੰ ਜੇਲ੍ਹਾਂ 'ਚ ਕੀਤਾ, ਸਿੱਖਾਂ ਤੇ ਤੇ ਜ਼ੁਲਮ ਕੀਤੇ, ਸਿੱਖਾਂ ਨੂੰ ਕੁੱਟਿਆ, ਸਰਸੇ ਵਾਲੇ ਸਾਧ ਤੇ ਇਹਨਾਂ ਦੇ ਨਾਲ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਖੜੇ, ਬੰਦੀ ਸਿੰਘਾਂ ਦੀ ਸਾਰ ਨਹੀਂ ਲਈ, ਸਾਰਾ ਕੁਝ ਜਿਹੜਾ ਇਹ ਕੁਛ ਕੀਤਾ, ਇਹ ਮਾਮਲਾ ਤਾਂ ਪੋਲੀਟੀਕਲ ਹੈ। ਤੇ ਫਿਰ ਤੁਸੀਂ ਦੇਖੋ ਜਿਹੜੀ ਸੇਵਾ ਲਈ ਹੈ, ਹੁਣ ਪੋਲੀਟੀਕਲੀ ਵੀ ਕੋਈ ਸਜ਼ਾ ਲੱਗੀ ਹੈ? ਪੋਲੀਟੀਕਲ ਤਾਂ ਸਜ਼ਾ ਕੋਈ ਲੱਗੀ ਨਹੀਂ। ਪਰ ਇੱਕ ਅਸੀਂ ਕਹਿੰਦੇ ਆ ਮਹਾਰਾਜ ਬੜਾ, ਅਸੀਂ ਲਗਾਤਾਰ ਇਹ ਸਜ਼ਾ ਐ ਨਹੀਂ ਲੱਗੀ ਲੁੱਗੀ, ਜੇ ਅਸੀਂ ਭਾਵੇਂ ਢਾਈ ਟੋਟਰੂ ਚਿੱਚੜ ਤਰ੍ਹਾਂ ਅਸੀਂ ਅੜੇ ਹੀ ਰਹੇ ਹਾਂ, ਲੱਗੇ ਹੀ ਰਹੇ ਹਾਂ। ਅਸੀਂ ਕਹਿੰਦੇ ਸੀ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ, ਕੈਬਨਿਟ ਦੋਸ਼ੀ ਹੈ, ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਸਾਥ ਦਾ ਦੋਸ਼ੀ ਹੈ, ਬੰਦੀ ਸਿੰਘਾਂ ਨੂੰ ਅੰਦਰ ਰੱਖਣ ਦੇ ਵਿੱਚ ਦੋਸ਼ੀ ਹੈ, ਸਾਨੂੰ ਕੁੱਟਣ ਦੇ ਵਿੱਚ ਦੋਸ਼ੀ ਹੈ, ਸਾਡੇ ਤੇ ਦੇਸ਼ ਧਰੋਹੀ ਦੇ ਪਰਚੇ ਪਾਉਣ ਦੇ ਦੋਸ਼ੀ ਹੈ, ਹੈਂ ਦੋ ਸਿੰਘਾਂ ਨੂੰ ਗੋਲੀਆਂ ਮਾਰਨ ਦੇ ਵਿੱਚ ਦੋਸ਼ੀ ਹੈ, ਤੇ ਫਿਰ ਸੁਮੇਧ ਸਿੰਘ ਸੈਣੀ ਹਜ਼ਾਰਾਂ ਨੂੰ ਲਾਉਣ ਦੇ ਵਿੱਚ ਦੋਸ਼ੀ। ਅਸੀਂ ਕਹਿੰਦੇ ਸੀ ਨਾ, ਅਸੀਂ ਦੋ ਹਜ਼ਾਰ ਸੱਤ ਤੋਂ ਕਹਿੰਦੇ ਰਹੇ ਹਾਂ ਸਰਸੇ ਵਾਲੇ ਦੇ। ਇਹਦਾ ਮਤਲਬ ਜਿਹੜੀ ਗੱਲ ਅਸੀਂ ਲਗਾਤਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਕਰਦੇ ਰਹੇ ਹਾਂ, ਅਠਾਰਾਂ ਸੱਤ ਤੋਂ ਕਿੰਨੇ ਚੌਦਾਂ ਹੋ ਗਏ, ਸਤਾਰਾਂ ਸਾਲ ਕਰਦੇ ਰਹੇ ਨਾ। ਜਿਹੜੀ ਸਤਾਰਾਂ ਸਾਲ ਅਸੀਂ ਗੱਲ ਕਰਦੇ ਰਹੇ ਸੀ, ਸੁਖਬੀਰ ਬਾਦਲ ਨੂੰ ਉਹੀ ਗੱਲ ਮੰਨਣੀ ਪਈ। ਇਹਦਾ ਮਤਲਬ ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ ਨਾ। ਜੇ ਅਸੀਂ ਚੁੱਪ ਕਰ ਜਾਂਦੇ, ਅਸੀਂ ਵੀ ਸਾਜ਼ਬਾਜ਼ ਹੁੰਦੇ, ਅਸੀਂ ਵੀ ਅਹੁਦੇ ਲੈ ਸਕਦੇ, ਅਸੀਂ ਬੜਾ ਕੁਝ ਕਰ ਸਕਦੇ ਸੀ। ਪਰ ਕੌਮ ਦਾ ਇਕੱਠ ਹੋਣਾ ਚਾਹੀਦਾ ਹੈ। ਇਕੱਠ ਚੰਗੀ ਗੱਲ ਹੈ, ਕੌਮ ਤੇ ਏਕਤਾ ਹੋਣੀ ਚਾਹੀਦੀ ਹੈ, ਏਕਤਾ ਤੋਂ ਭੱਜਣਾ ਨਹੀਂ ਚਾਹੀਦਾ। ਪਰ ਕੌਮ ਦਾ ਜਥੇਦਾਰ ਬਾਰੇ ਕੀ ਸੋਚੋਗੇ? ਹੁਣ ਫੈਸਲਾ ਕਰੇ ਕੌਮ ਵੀ ਜਿਹੜਾ ਦਸ ਲੱਖ ਦੇ ਵਿੱਚ ਤੁਸੀਂ ਸਾਰਿਆਂ ਚੁਣਿਆ ਸੰਪਰਦਾਵਾਂ ਨੇ, ਹੁਣ ਤੁਹਾਡਾ ਜਥੇਦਾਰ ਕਿਹੜਾ ਹੈ? ਫਿਰ ਜੇ ਜਥੇ ਜਿਹੜਾ ਕੌਮ ਦਾ ਜਥੇਦਾਰ ਹੋਵੇ, ਫੈਸਲਾ ਤਾਂ ਉਹੀ ਕਰੇ ਨਾ। ਇਸ ਕਰਕੇ ਅਸੀਂ ਇਹ ਕਹਿੰਦੇ ਆ, ਠੀਕ ਹੈ, ਅਕਾਲ ਤਖਤ ਸਾਹਿਬ ਤੋਂ ਜੋ ਜਥੇਦਾਰ ਬਾਦਲ ਸਾਹਿਬ ਹੋਰਾਂ ਨੇ ਬਣਾਏ ਹੈ, ਉਹਨਾਂ ਨੇ ਜੋ ਫੈਸਲਾ ਦਿੱਤਾ ਹੈ ਉਹ ਉਹਨਾਂ ਨੂੰ ਮੁਬਾਰਕ ਹੋਵੇ। ਪਰ ਸਾਡੀ ਕੌਮ ਦਾ ਜਿਹੜਾ ਜਥੇ ਸਾਨੂੰ ਨਹੀਂ ਮਨਜ਼ੂਰ ਜੀ।
ਤੁਹਾਨੂੰ ਮਨਜ਼ੂਰ ਨਹੀਂ?
ਸਾਡਾ ਜਥੇਦਾਰ ਕੌਮ ਦਾ ਜਿਹੜਾ ਹੈ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਹਵਾਰਾ ਉਹ ਜੋ ਫੈਸਲਾ ਕਰਨਗੇ ਉਹੀ ਕੌਮ ਨੂੰ ਪ੍ਰਵਾਨ ਹੋਊਗਾ। ਕੌਮ ਦਾ ਜਥੇਦਾਰ ਉਹੀ ਆ। ਸਰਬੱਤ ਖਾਲਸਾ ਨੇ ਜਦੋਂ ਸਾਰੇ ਰਸਤੇ ਮੁੱਕ ਗਏ ਫਿਰ ਸਰਬੱਤ ਖਾਲਸਾ ਹੁੰਦਾ ਹੈ, ਤੇ ਉਸ ਨੇ ਨਿਊਟਰਲ ਹੋ ਕੇ ਉਸ ਨੂੰ ਆਪਣਾ ਜਥੇਦਾਰ ਚੁਣ ਲਿਆ ਤੇ ਫੈਸਲਾ ਤੇ ਉਹੀ ਕਰੂਗਾ। ਹੁਣ ਤੁਸੀਂ ਦੱਸੋ, ਇੱਕ ਜਿਹੜਾ ਜੱਜ ਹੈ ਸੁਪਰੀਮ ਕੋਰਟ ਦਾ, ਇੱਕ ਜੱਜ ਬਣਾ ਦਿੱਤਾ ਜਾਵੇ, ਇੱਕ ਧੱਕੇ ਦੇ ਨਾਲ ਕੋਈ ਜੱਜ ਹੋਰ ਕਹੇ ਦੇ ਕੌਮ ਤੋਂ ਬਗੈਰ, ਉਹ ਫੈਸਲਾ ਉਹਦੇ ਤੋਂ ਕਰਾਇਆ ਜਾ ਸਕਦਾ?
ਨਹੀਂ, ਪਰ ਕੌਮ ਨੇ ਜਿਹੜੇ ਕਾਰਜਕਾਰੀ ਜਥੇਦਾਰ ਧਿਆਨ, ਜਿਹੜੇ ਤੁਸੀਂ ਮੰਡ ਸਾਹਿਬ ਦੀ ਗੱਲ ਕਰ ਰਹੇ ਹੋ ਜਾਂ ਦਾਦੂਵਾਲ, ਦਾਦੂਵਾਲ ਸਾਹਿਬ ਤਾਂ ਭਾਜਪਾ ਦੇ ਨਾਲ ਉਹਨਾਂ ਦੀਆਂ ਫੋਟੋਆਂ ਆਈਆਂ, ਮੰਡ ਸਾਹਿਬ ਮੋਰਚਾ ਕਹਿੰਦੇ ਵਿਚਾਲੇ ਛੱਡ ਕੇ ਭੱਜ ਗਏ, ਉਹਨਾਂ ਤੇ ਇਲਜ਼ਾਮ ਲੱਗਦੇ ਆ, ਮਤਲਬ ਉਹ ਉਹ ਵੀ ਕੌਮ ਨਾਲ ਖੜੇ ਲੱਗਦੇ ਆ ਤੁਹਾਨੂੰ?
ਨਹੀਂ ਜੀ, ਵੇਖੋ, ਮੈਂ ਤਾਂ ਕਹਿਣਾ ਫੈਸਲਾ ਹੋਇਆ ਕੌਮ ਦਾ ਜਥੇਦਾਰ, ਮੈਂ ਤਾਂ ਕਹਿਣਾ ਵੀ ਜੇ ਫਰਜ਼ ਕਰੋ ਦਾਦੂਵਾਲ ਸਾਹਿਬ ਆ, ਦਾਦੂਵਾਲ ਸਾਹਿਬ ਤੋਂ ਤੁਸੀਂ ਪੁੱਛ ਸਕਦੇ ਹੋ ਸਾਰਾ ਕੁਝ, ਤੁਸੀਂ ਪੁੱਛ ਸਕਦੇ ਹੋ, ਧਿਆਨ ਸਿੰਘ ਮੰਡ ਤੋਂ ਪੁੱਛ ਸਕਦੇ ਹੋ, ਕੋਈ ਮਨਾਹੀ ਨਹੀਂ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਭਾਈ ਬਰਗਾੜੀ ਮੋਰਚੇ ਦੇ ਵਿੱਚ ਕਿਹੜਾ ਘੱਟ ਪ੍ਰਾਪਤੀਆਂ ਹੋਈਆਂ, ਬਹੁਤ ਵੱਡੀਆਂ ਪ੍ਰਾਪਤੀਆਂ ਹੋਈਆਂ।
ਫਿਰ ਤੁਸੀਂ ਦੱਸੋ, ਜਿਹੜੇ ਵਿਧਾਨ ਸਭਾ ਦੇ ਵਿੱਚ ਗੂੰਜਿਆ ਦਿਲਬਾਗ ਸਿੰਘ ਬਾਜੱਗਾ ਪੱਚੀ ਸਾਲ ਬਾਅਦ ਆ ਗਿਆ। ਪਰੋਲ ਸਿਸਟਮ ਦੇ ਵਿੱਚ ਬਹੁਤ ਵੱਡਾ ਸੁਧਾਰ ਹੋਇਆ। ਅੱਗੇ ਪਰੋਲ ਇੱਕੀ ਦਿਨ ਤੇ ਬਿਆਲੀ ਦਿਨ, ਜਿਹਦੇ ਕੋਲ ਜ਼ਮੀਨ ਬਿਆਲੀ ਦਿਨ ਤੇ ਇੱਕੀ ਦਿਨ ਆਉਂਦੀ ਸੀ, ਹੁਣ ਤਿੰਨ ਤਿੰਨ ਮਹੀਨੇ ਆਈ ਜਾਂਦੀ ਹੈ। ਇਸ ਕਰਕੇ ਉਹਦੇ ਵਿੱਚ ਬੜਾ ਉਹਦੇ 'ਚ ਗੁਰੂ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੇ ਉਹ ਵੀ ਫੜੇ ਗਏ ਆ, ਫੜੇ ਗਏ ਕਿ ਨਹੀਂ? ਤੇ ਫਿਰ ਜਿਨ੍ਹਾਂ ਨੇ ਮਾਲਿਕੇ ਕੀਤੀ ਸੀ ਉਹ ਵੀ ਫੜੇ ਗਏ ਆ, ਜਿਨ੍ਹਾਂ ਨੇ ਭਗਤੇ ਦਸ ਕੀਤੀ ਸੀ ਉਹ ਵੀ ਫੜੇ ਗਏ। ਪ੍ਰਾਪਤੀਆਂ ਤਾਂ ਬਹੁਤ ਵੱਡੀਆਂ ਹੋਈਆਂ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਫੈਸਲਾ ਸੀ ਤਾਂ ਕਹੀ ਜਾਂਦੇ ਸਾਡੇ ਕੌਮ ਦਾ ਜਥੇਦਾਰ ਹੈ ਭਾਈ ਜਗਤਾਰ ਸਿੰਘ ਹਵਾਰਾ ਹੈ, ਤੇ ਫਿਰ ਭਾਈ ਉਹੀ ਫੈਸਲਾ ਕਰੂਗਾ ਕੌਮ ਦਾ ਜਥੇਦਾਰ, ਉਹ ਤਾਂ ਪ੍ਰਵਾਨ ਨਹੀਂ, ਕਿਉਂਕਿ ਅਸੀਂ ਚੱਲਦੇ ਸਿਧਾਂਤਕ ਪਾਰਟੀ ਆ, ਸਿਧਾਂਤ ਤੇ ਚੱਲਦੀ ਆ। ਇਸ ਕਰਕੇ ਇਹ ਅੰਨਾ ਵੰਡੇ ਸੀਰਨੀਆਂ ਮੁੜ ਮੁੜ ਕਰ ਦਿੰਦੇ, ਇਹ ਤਰੀਕੇ ਦੇ ਨਾਲ ਤੁਹਾਨੂੰ ਪਤਾ ਲੱਗੂ ਛੇ ਸੱਤ ਅੱਠ ਮਹੀਨੇ ਬਾਅਦ ਇਹਨਾਂ ਨੇ ਇਹ ਫੈਸਲਾ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਬਚਾ ਲਿਆ।
ਤੁਸੀਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੋ ਗੱਲ ਕਹਿ ਕੇ ਵੀ ਫੈਸਲਾ ਸਹੀ ਨਹੀਂ ਹੈ।
ਨਾ ਜੀ, ਅਕਾਲ ਤਖਤ ਨੂੰ ਥੋੜ੍ਹੀ ਚੱਲ, ਅਕਾਲ ਤਖਤ ਅਕਾਲ ਤਖਤ ਇਹ ਸਿਰ ਹੈ। ਹੁਣ ਫਿਰ ਫਿਰ ਇਹਦਾ ਮਤਲਬ ਗਿਆਨੀ ਗੁਰਬਚਨ ਸਿੰਘ ਨੇ ਜਿਹੜਾ ਫੈਸਲਾ ਕੀਤਾ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਹੈ ਤੇ ਅਸੀਂ ਉਸ ਨੂੰ ਨਹੀਂ ਮੰਨਿਆ, ਉਹ ਚੈਲੰਜ ਕੀਤਾ।
ਹੂੰ ਹੂੰ
ਫਿਰ ਹੁਣ ਫਿਰ ਰਘਵੀਰ ਸਿੰਘ ਨੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਆ ਜਿਹੜੇ, ਉਹਨੂੰ ਤਲਬ ਕੀਤਾ, ਗੁਰਮੁਖ ਨੂੰ ਕੀਤਾ, ਫਿਰ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕੀਤਾ ਜਿਹੜਾ ਬਣਿਆ ਸੀ। ਇਸ ਕਰਕੇ ਜਿਹੜੇ ਸੱਚ ਸੱਚ ਹੈ, ਜੇ ਮੈਂ ਗਲਤ ਹਾਂ ਤੇ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਸ ਕਰਕੇ ਅਸੀਂ ਤਾਂ ਇਹ ਕਿਹਾ ਅਕਾਲ ਤਖਤ ਤੋਂ ਨਾ ਅਸੀਂ ਅੱਜ ਪਿੱਛੇ ਹਾਂ। ਇਹਦਾ ਮਤਲਬ ਅਕਾਲ ਤਖਤ ਇੱਕ ਸੋਚ, ਇੱਕ ਸਿਧਾਂਤ ਹੈ, ਉਹਦੇ ਤੇ ਬੈਠਾ ਜਿਹੜਾ ਜਥੇਦਾਰ ਹੈ ਨਾ, ਜਿਹੜਾ ਬਿਠਾਇਆ, ਉਹ ਫੈਸਲਾ ਜੇ ਠੀਕ ਕਰਦੇ ਪ੍ਰਵਾਨ ਕਰ ਲਿਆ ਜਾਂਦਾ ਹੈ ਕੌਮ, ਕਿ ਕੌਮ ਵੱਡੀ ਹੁੰਦੀ ਹੈ, ਜੇ ਨਹੀਂ ਹੁੰਦਾ ਤੇ ਉਹ ਕੌਮ ਕਹਿ ਦਿੰਦੀ ਹੈ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ, ਅਸੀਂ
ਫਿਰ ਕੌਮ ਕੌਮ ਮੰਨੂ ਕੌਣ, ਮਤਲਬ ਕੌਮ ਕੌਣ ਹੈ, ਕੌਮ ਕੀ ਹੈ? ਅੱਧੇ ਕਹਿੰਦੇ ਜੀ ਕੌਮ ਬਾਦਲ ਪਰਿਵਾਰ ਆ, ਅੱਧੇ ਕਹਿੰਦੇ ਜੀ ਕੌਮ ਅੰਮ੍ਰਿਤਪਾਲ ਦੇ ਸਾਥੀ ਹੈ, ਅੱਧੇ ਕਹਿੰਦੇ ਕੌਮ ਸਿਮਰਨਜੀਤ ਮਾਨ ਹੈ, ਅੱਧੇ ਕਹਿੰਦੇ ਜੀ ਕੌਮ ਧਿਆਨ ਸਿੰਘ ਮੰਡ, ਅੱਧੇ ਕਹਿੰਦੇ ਕੌਮ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਪਰ ਕੌਮ ਕਿਹੜੀ ਮੰਨੂਗੀ, ਕਿਹੜੀ ਖੁਸ਼ ਹੋਊਗੀ?
ਮੈਂ ਤਾਂ ਨਾ ਮੈਂ ਕੌਮ ਹੈ, ਨਾ ਦੂਜੇ ਕੌਮ ਹੈ, ਨਾ ਮੈਂ ਦੂਜੇ ਨੇ ਕਿ ਕੌਮ।
ਹੂੰ ਹੂੰ
ਕੌਮ ਤਾਂ ਉਹ ਸੀ ਜਿਹੜਾ ਦਸ ਲੱਖ ਬੰਦਾ ਇਕੱਠਾ ਆਇਆ ਸੀ, ਉਹਨਾਂ ਨੇ ਕੌਮ ਨੇ ਫੈਸਲਾ ਕੀਤਾ ਕਿ ਸਾਡਾ ਜਥੇਦਾਰ ਆ, ਠੀਕ ਹੈ ਨਾ।
ਜੀ।
ਤੇ ਜਾਂ ਫਿਰ ਜੇ ਤੁਸੀਂ ਇਹ ਕਰਨੇ ਸੀ ਦੁਬਾਰਾ ਸਰਬੱਤ ਖਾਲਸਾ ਬੁਲਾ ਕੇ ਇਹ ਕਰ ਲੈਂਦੇ, ਕਿਉਂਕਿ ਇਹ ਜਥੇਦਾਰ ਦੱਸੋ ਕਿਹਨਾਂ ਨੇ ਬਣਾਇਆ? ਜਿਹੜੇ ਕੌਮ ਨੇ ਜਥੇਦਾਰ ਬਣਾਇਆ ਸੀ ਤਾਂ ਕਹਿੰਦੇ ਜਿਹੜੇ ਕੌਮ ਨੇ ਜਥੇਦਾਰ ਬਣਾਇਆ, ਤੇ ਫਿਰ ਉਸ ਨੂੰ ਭਾਈ ਰਣਜੀਤ ਸਿੰਘ ਕੌਮ ਨੇ ਬਣਾਇਆ ਸੀ ਨਾ, ਉਹ ਫਿਰ ਕੌਮ ਨੇ ਉਹਨੂੰ ਮੰਨਿਆ, ਉਹਨੂੰ ਵੀ ਲਾਹ ਦਿੱਤਾ ਗਿਆ, ਉਹ ਵੀ ਮਾੜਾ ਕੀਤਾ, ਉਹਨੂੰ ਨਹੀਂ ਸੀ ਲਾਹੁਣਾ ਚਾਹੀਦਾ। ਇਸ ਕਰਕੇ ਅਸੀਂ ਕਹਿਣਾ ਜਿਹੜਾ ਕੌਮ ਨੇ ਫੈਸਲਾ ਕੀਤਾ, ਮੈਂ ਕਿਹਾ ਵੀ ਦੋ ਫੈਸਲੇ ਥੋੜ੍ਹੀ ਹੁੰਦੇ ਆ, ਕੌਮ ਨੇ ਜਦੋਂ ਫੈਸਲਾ ਹੀ ਕਰ ਲਿਆ ਕਿ ਜਥੇਦਾਰ ਸਾਡਾ, ਹੁਣ ਫੈਸਲਾ ਫਿਰ ਉਹਦੇ ਤੋਂ ਕਰਾਉਣਾ ਚਾਹੀਦਾ ਨਾ।